ਸਵਾਦ ਕਿਵੇਂ ਆਊਗਾ? ਵੜਿੰਗ ਕਹਿੰਦੇ ਕਿ ਸਵਾਦ ਬਹੁਤ ਲੈਂਦਾ ਇਲੈਕਸ਼ਨਾਂ ਦੇ ਵਿੱਚ।
ਸਵਾਦ ਆ ਜੀ, ਮਨਪ੍ਰੀਤ ਵੀ ਆ ਜੇ ਤੇ ਬਾਦਲ ਸੁਖਬੀਰ ਵੀ ਆ ਜੇ। ਸੱਚੇ ਪਾਤਸ਼ਾਹ ਹੋਰੀ ਵਾਲੇ ਬਾਬਾ ਜੇ ਕਿਤੇ ਲੜਨ ਤਾਂ ਫਿਰ ਰਾਜਾ ਵੜਿੰਗ ਇਕਵੰਜਾ ਸੌ ਰੁਪਏ ਦੀ ਸੁੱਖ ਸੁੱਖ ਤੇ ਹਰਮੰਦਰ ਸਾਹਿਬ ਜਾ ਕੇ ਮੱਥਾ ਟੇਕ ਕੇ ਨਤਮਸਤਕ ਹੋ ਕੇ ਅਰਦਾਸ ਜੇ ਕਿਤੇ ਦੋਵੇਂ ਆਮਣੇ ਸਾਹਮਣੇ।
ਹੂੰ ਕੀ ਗੱਲ ਹੈ?
ਮੈਂ ਕਿਹਾ ਯਾਰ ਕੈਨੇਡਾ ਬੈਠੇ ਵਾਲੇ ਜੇ ਸਾਰੇ ਸੀਰੀਅਲ ਛੱਡ ਕੇ ਗਿੱਦੜਬਾਹਾ ਨਾ ਵੇਖਿਆ ਕਰਨ ਤਾਂ ਮੈਨੂੰ ਕਹਿ।
ਤੇ ਜਿਹੜਾ ਅਕਾਲ ਤਖਤ ਸਾਹਿਬ ਤੋਂ ਫੈਸਲਾ ਆਇਆ, ਉਹਨਾਂ ਨੂੰ ਤਨਖਾਹੀਆ ਵੀ ਲਾ ਦਿੱਤਾ, ਉਹ ਇਲੈਕਸ਼ਨ ਸ਼ਾਇਦ ਨਾ ਲੜ ਸਕਦੇ।
ਕਿਹੜਾ ਅਕਾਲ ਤਖਤ ਸਾਹਿਬ ਤਨਖਾਹੀਆ ਕੀ ਫਾਈਲ ਆਤਾ? ਅੱਠ ਨੌ ਸਾਲ ਤਾਂ ਤਨਖਾਹੀਆ ਕਰਾਰ ਨਹੀਂ ਦਿੱਤਾ, ਨਾ ਕਿਸੇ ਨੇ ਚਿੱਠੀ ਲਿਖੀ, ਨਾ ਕਿਸੇ ਨੇ ਮਾਫੀ ਮੰਗੀ, ਨਾ ਤਨਖਾਹੀਆ ਕਰਾਰ ਦਿੱਤਾ। ਅਚਨਚੇਤ ਕਿਉਂ? ਉਹ ਤਾਂ ਇਹਨਾਂ ਨੇ ਜੋ ਅਕਾਲ ਤਖਤ ਸਾਹਿਬ ਨੂੰ ਕਿਹਾ ਉਹਨਾਂ ਨੇ ਕਰਤਾ। ਇਹ ਬਾਈ ਬਚਣਾ ਚਾਹੁੰਦਾ ਹੈ, ਤਨਖਾਹੀਆ ਕਰਾਰ ਹੋ ਕੇ ਇਧਰ ਬਾਈ ਇਲੈਕਸ਼ਨ ਤੋਂ ਬਚਣਾ ਚਾਹੁੰਦਾ। ਮਾਫ ਗਲਤੀ ਦੀ ਹੁੰਦੀ ਹੈ, ਗੁਨਾਹਾਂ ਦੀ ਮਾਫੀ ਨਹੀਂ ਹੁੰਦੀ ਸੁਖਬੀਰ ਜੀ। ਜੋੜੇ ਤਾਂ ਰੋਜ਼ ਲੋਕ ਝਾੜਦੇ।
ਹੋ ਸਕਦਾ ਹਜੇ ਫੈਸਲਾ ਇਦਾਂ ਦਾ ਆ ਜਾਵੇ, ਹਜੇ ਤਾਂ ਵੇਟਿੰਗ ਹੈ ਨਾ ਇਸ ਚੀਜ਼ ਦੀ, ਲਾ ਦੇਣ ਵੀ ਦੋ ਸਾਲ ਚਾਰ ਸਾਲ ਇਲੈਕਸ਼ਨ ਨਹੀਂ ਲੜ ਸਕਦੇ।
ਔਰ ਕਿਹੜਾ ਫੈਸਲਾ? ਇੰਨੀ ਜਾਣ ਨਹੀਂ। ਜੇ ਕਿਤੇ ਅਕਾਲ ਤਖਤ ਸਾਹਿਬ ਨੂੰ ਬਾਦਲ ਸਾਹਿਬ ਤੋਂ ਛੁਡਵਾ ਲਿਆ ਜਾਂਦਾ ਤੇ ਕਿਆ ਬਾਤਾਂ ਸੀ ਯਾਰ। ਇਹਨਾਂ ਨੇ ਸਾਡਾ ਬੇੜਾ ਬਹਾਤਾ ਯਾਰ, ਕਿਉਂਕਿ ਜਥੇਦਾਰ ਦੇ ਪੈਰਾਂ 'ਚ ਜੰਜੀਰਾਂ ਪਾਈਆਂ ਹੁੰਦੀਆਂ ਸੀਗੀਆਂ ਬਾਦਲ ਵਾਲੇ, ਉਹ ਖੜਕਾਉਂਦੇ ਸੀ ਤਾਂ ਉਹ ਜੰਜੀਰ ਹਿਲਦੀ ਸੀ।
ਹੂੰ
ਜੋ ਚਾਹਿਆ ਇਹਨਾਂ ਨੇ ਉਹ ਕਰਾਇਆ। ਇਹ ਤਾਂ ਡੂਢ ਸਾਲ ਬਾਅਦ ਅਕਾਲ ਤਖਤ ਦਾ ਜਥੇਦਾਰ ਬਦਲ ਦਿੰਦੇ, ਜੇ ਇਹਨਾਂ ਨੂੰ ਨਹੀਂ ਪਸੰਦ ਆਉਂਦਾ ਫਿਰ ਛੇ ਮਹੀਨੇ ਬਾਅਦ ਵੀ ਬਦਲ ਦਿੰਦੇ। ਹੁਣ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਸ ਜਗ੍ਹਾ ਨੂੰ ਆਪਦੇ ਆਪਦੇ ਸਿਸਟਮ ਨਾਲ ਚਲਾਓਗੇ ਤੇ ਤੁਹਾਡਾ ਸਤਿਆਨਾਸ਼ ਹੀ ਹੋਣਾ ਹੈ। ਦੋ ਸੌ ਵੀਹ ਵਾਰ ਕੇ ਚਾਲੀ ਵਾਰ ਸਾਡੇ ਪਿਓ ਦੀ ਬੇਅਦਬੀ ਹੋਈ ਤਾਂ ਮਿਲ ਹੀ ਰਿਹਾ।
ਪਰ ਕੈਪਟਨ ਅਮਰਿੰਦਰ ਸਿੰਘ ਨੇ ਇਨਸਾਫ ਵੀ ਨਹੀਂ ਦਿੱਤਾ, ਕਾਂਗਰਸ ਦੀ ਸਰਕਾਰ ਰਹੀ, ਤੁਸੀਂ ਵੀ ਐਮਐਲਏ ਸੀ, ਇਸ ਚੀਜ਼ ਦਾ ਵੀ ਲੋਕਾਂ 'ਚ ਰੋਸ ਹੈ।
ਅਮਰਿੰਦਰ ਸਿੰਘ ਅਮਰਿੰਦਰ ਸਿੰਘ ਇਨਸਾਫ ਹੋਰ
ਕੁੰਵਰ ਵਿਜੇ ਪ੍ਰਤਾਪ ਨੇ ਵੀ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹੀ ਕਿ ਕਿਤੇ ਨਾ ਕਿਤੇ ਨਾ ਇਨਸਾਫ ਦੇਣ ਵਾਲੇ ਦੂਜੇ ਸਾਈਡ ਬੈਠੇ ਅੱਜ।
ਅਮਰਿੰਦਰ ਸਿੰਘ ਦਾ ਹੋਇਆ ਕੀ ਫਿਰ? ਰੋਲਿਆ ਕਿ ਨਹੀਂ ਲੋਕਾਂ?
ਤੁਸੀਂ ਲੋਕ ਸਭਾ ਦੇ ਵਿੱਚ ਹੋ, ਲੋਕ ਸਭਾ ਦੇ ਵਿੱਚ ਇਹ ਮੁੱਦਾ ਉਠਾ ਰਹੇ ਹੋ ਕਿ ਇਨਸਾਫ ਮਿਲ ਜੇ ਲੋਕਾਂ ਨੂੰ।
ਬਟ ਹਾਂ, ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲਈ ਹਮੇਸ਼ਾ ਅਸੀਂ ਖੜੇ ਹਾਂ ਔਰ ਖੜੇ ਰਵਾਂਗੇ।
ਸਤਿ ਸ਼੍ਰੀ ਅਕਾਲ। ਲੋਕ ਵਿਧਾਨ ਸਭਾ ਹਲਕਾ ਗਿੱਦੜਬਾਹਾ ਜਿਮਨੀ ਚੋਣਾਂ ਆ ਗਈਆਂ ਨੇ ਪੰਜਾਬ ਦੇ ਵਿੱਚ, ਸਮਾਂ ਥੋੜਾ ਹੀ ਆ, ਟਾਈਮ ਜਾਂ ਡੇਟ ਹਜੇ ਅਨਾਉਂਸ ਨਹੀਂ ਹੋਈਗੀ, ਪਰ ਜਿਵੇਂ ਦਲ ਬਦਲੀਆਂ ਚੱਲ ਰਹੀਆਂ ਨੇ ਉਹਨਾਂ ਨੂੰ ਦੇਖ ਕੇ ਲੱਗਦਾ ਹੈ ਕਿ ਕਿਤੇ ਨਾ ਕਿਤੇ ਸੀਟਾਂ ਗਰਮ ਰਹਿ ਰਹੀਆਂ। ਸਰਕਾਰਾਂ ਦਾ ਜ਼ੋਰ ਲੱਗਦਾ ਹੁੰਦਾ, ਜਦੋਂ ਵੀ ਕਿਸੇ ਦੀ ਸਰਕਾਰ ਹੋਵੇ ਉਹਨਾਂ ਨੂੰ ਐ ਹੁੰਦਾ ਕਿ ਅਸੀਂ ਸੀਟਾਂ ਜਿੱਤੀਏ, ਪਰ ਇਹ ਸੀਟ ਇਸ ਵਾਰ ਵੱਖਰੀ ਰਹੂਗੀ। ਗਿੱਦੜਬਾਹਾ ਤੇ ਸਾਰੇ ਮੀਡੀਆ ਦੀ ਨਿਗਾਹ ਇਸ ਵਾਰ ਬਣੀ ਹੋਈ ਹੈ। ਆਪਣੇ ਨਾਲ ਨੇ ਕਾਂਗਰਸ ਤੋਂ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਮੈਂਬਰ ਪਾਰਲੀਮੈਂਟ ਲੁਧਿਆਣਾ ਤੋਂ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ?
ਵਧੀਆ ਜੀ, ਤੁਸੀਂ ਦੱਸੋ ਠੀਕ ਹੋ?
ਠੀਕ ਠਾਕ ਹੋ?
ਚੜ੍ਹਦੀ ਕਲਾ, ਸਿਹਤਾਂ? ਬਸ ਲੈ ਲੈਣੇ ਜੀ, ਕੋਈ ਨਹੀਂ, ਆਪਾਂ ਥੋੜੀ ਥੋੜੀ ਨਾਲ ਗਰਮ ਮਸਾਲੇ ਵਾਲੀਆਂ ਇੰਟਰਵਿਊ ਵੀ ਕਰ ਲਈਏ, ਖਾ ਵੀ ਲਵਾਂਗੇ।
ਲਓ ਕੁਛ
ਤੇ ਕਿਵੇਂ ਰਹੂਗਾ ਜੀ ਗਿੱਦੜਬਾਹਾ ਐਤਕੀ?
ਚੰਗਾ ਲੱਗਦਾ ਜੀ, ਬਾਕੀ ਤਾਂ ਲੋਕ ਦੱਸਣਗੇ ਹਜੇ।
ਹਾਂਜੀ
ਪਰ ਗਿੱਦੜਬਾਹਾ ਦੇ ਲੋਕ ਬਹੁਤ ਪਿਆਰ ਕਰਦੇ ਆ ਜੀ, ਔਰ ਗਿੱਦੜਬਾਹਾ ਨੇ ਹਮੇਸ਼ਾ ਵੱਖਰਾ ਕੀਤਾ ਹੈ।
ਜੀ।
ਗਿੱਦੜਬਾਹਾ ਨੇ ਸਰਦਾਰ ਬੇਅੰਤ ਸਿੰਘ ਇੱਥੇ ਉੱਨੀ ਸੌ ਪਚਾਨਵੇਂ ਚੁਣਾਵ ਲੜਨ ਆਏ ਸਨ, ਬਾਈ ਇਲੈਕਸ਼ਨ ਹੋਇਆ ਧੂਆਂ ਧਾਰ।
ਜੀ ਹੂੰ
ਮੈਂ ਐਸਾ ਬਾਈ ਇਲੈਕਸ਼ਨ ਨਹੀਂ ਵੇਖਿਆ ਬ੍ਰਦਰ, ਨਿੱਕਾ ਜਿਹਾ ਹੁੰਦਾ ਸੀ।
ਜੀ।
ਇੱਕ ਇੱਕ ਮੰਤਰੀ ਪੰਤਾਲੀ ਪੰਤਾਲੀ ਦਿਨ ਇੱਕ ਪਿੰਡ 'ਚ ਬੈਠਾ ਰਿਹਾ।
ਹੂੰ
ਲੇਕਿਨ ਛੱਬੀ ਸੌ ਵੋਟਾਂ ਦੇ ਨਾਲ ਮਨਪ੍ਰੀਤ ਬਾਦਲ ਜਿੱਤ ਗਿਆ।
ਠੀਕ ਹੈ।
ਫਿਰ ਸਤਾਨਵੇਂ ਚ ਇਲੈਕਸ਼ਨ ਆਇਆ,
ਹੂੰ
ਕਾਂਗਰਸ ਹਾਰ ਗਈ
ਹੂੰ
ਤੇ ਵੱਡੀ ਬਹੁਮਤ ਦੇ ਨਾਲ ਅਕਾਲੀ ਦਲ ਪਾਰਟੀ ਆਈ। ਇਹ ਜਿਹੜਾ ਗਿੱਦੜਬਾਹਾ ਨਾ ਜੀ, ਇਹਨਾਂ ਨੇ ਵੱਡੇ ਵੱਡੇ ਲੋਕ ਵੇਖੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਹਰਚੰਦ ਸਿੰਘ ਬਰਾੜ, ਮਨਪ੍ਰੀਤ ਬਾਦਲ, ਜਗਮੀਤ ਬਰਾੜ,
ਜੀ।
ਮੇਰੇ ਵਰਗਾ ਨਿਮਾਣਾ ਨਿਤਾਣਾ ਵੀ ਇੱਥੇ ਰਿਹਾ। ਸੋ ਜਿਵੇਂ ਬਾਈ ਇਲੈਕਸ਼ਨ ਲੁੱਟਿਆ ਜਾਂਦਾ ਨਾ ਸਰਕਾਰ ਦੁਆਰਾ ਹਮੇਸ਼ਾ, ਉਹ ਗੱਲ ਮੈਨੂੰ ਲੱਗਦਾ ਕਿ ਸ਼ਾਇਦ ਗਿੱਦੜਬਾਹਾ ਚ ਬਣਨੀ ਨਹੀਂ,
ਹੂੰ ਨਹੀਂ ਬਣਨੀ ਉਹ।
ਕਿਉਂਕਿ ਇੱਕ ਤਾਂ ਲੋਕਾਂ ਨੇ ਢਾਈ ਸਾਲਾਂ ਦੀ ਕਾਰਗੁਜ਼ਾਰੀ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਵੇਖ ਲਈ ਹੈ।
ਓਕੇ।
ਕਾਰਗੁਜ਼ਾਰੀ ਬਿਲਕੁਲ ਨਕਮ ਮੁਕੰਮਲ ਜ਼ੀਰੋ ਰਹੀ ਹੈ, ਜ਼ੀਰੋ।
ਹੂੰ
ਇੱਕ ਤਾਂ ਹੁੰਦੀ ਹੈ ਵੀ ਕੋਈ ਇੱਕ ਦੋ ਪਰਸੈਂਟ, ਮੁਕੰਮਲ ਜ਼ੀਰੋ।
ਉਹ ਤਾਂ ਬੜਾ ਹੀ ਵੱਡਾ ਤੋਹਫਾ ਦੇਣ ਲੱਗੇ ਗਿੱਦੜਬਾਹਾ ਨੂੰ, ਕਹਿੰਦੇ ਨਹਿਰ ਦੇ ਦੇਣੀ, ਪਾਣੀ ਵਾਧੂ ਕਰ ਦੇਣਾ।
ਉਹ ਐਵੇਂ ਮਾਰੀ ਜਾਂਦਾ ਜੀ ਬਾਈ, ਖਰਾ ਪੈਨ ਵੀ ਸਾਨੂੰ ਦੇਤਾ, ਨਹਿਰ ਵੀ ਸਾਨੂੰ ਦੇਤੀ,
ਸਭ ਤੋਂ ਵੱਡਾ ਪ੍ਰੋਗਰਾਮ ਤੀਆਂ ਦਾ ਕਰਾ ਕੇ ਤੁਹਾਡੇ ਏਰੀਏ 'ਚ।
ਉਹ ਵੀ ਭਾਦੋਂ ਚ, ਸਾਉਣ ਚ ਤੀਆਂ ਵੇਖੀਆਂ, ਇਹ ਵੀ ਬਦਲਾਵ ਹੈ। ਕਦੇ ਭਾਦੋਂ ਚ ਤੀਆਂ ਹੁੰਦੀਆਂ ਵੇਖੀਆਂ ਤੇ ਤੀਆਂ ਚ ਬੰਦੇ ਵੀ ਗਏ, ਪ੍ਰੋਗਰਾਮ ਵੀ ਹੋਇਆ।
ਹੂੰ
ਸੋ ਤੀਆਂ ਵੀ ਅਚਨਚੇਤ ਢਾਈ ਸਾਲਾਂ ਬਾਅਦ ਯਾਦ ਆਈਆਂ। ਮਾਲਵਾ ਨਹਿਰ ਦੀ ਜਿੱਥੋਂ ਤੱਕ ਗੱਲ ਕਰੀਏ ਬ੍ਰਦਰ, ਨੋਟਿਸ ਲਾਤਾ, ਟੈਂਡਰ ਗੱਲ ਹੈ, ਤੁਸੀਂ ਮੈਨੂੰ ਕਹਿੰਦੇ ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ ਯਾਰ? ਢਾਈ ਸਾਲਾਂ 'ਚ ਇੱਕ ਚੀਜ਼ ਤੁਸੀਂ ਮੈਨੂੰ ਵਿਖਾ ਦਿਓ ਪੂਰੇ ਪੰਜਾਬ 'ਚ, ਛੱਡੋ ਗਿੱਦੜਬਾਹਾ ਦੀ ਗੱਲ, ਕਿ ਕੋਈ ਬੱਸ ਸਟੈਂਡ ਨਵਾਂ ਬਣਾਇਆ ਹੋਵੇ ਇਹਨਾਂ ਨੇ। ਜੇ ਉਹਦੇ ਬੱਸ ਸਟੈਂਡ ਬਣਾਏ ਆ ਨਾ, ਉਹ ਸਾਡੇ ਵੇਲੇ ਦਾ ਟੈਂਡਰ ਹੋਇਆ ਜਿੱਥੇ ਉਦਘਾਟਨ ਕਰਦੇ ਫਿਰ ਰਹੇ ਹਾਂ ਅਸੀਂ, ਉਰੇ ਪੈਸੇ ਬਣਾ ਕੇ ਗਏ, ਅੰਡਰ ਕੰਸਟਰਕਸ਼ਨ ਸੀਗੇ।
ਹੂੰ
ਕੋਈ ਮੈਡੀਕਲ ਕਾਲਜ ਬਣਾਇਆ ਹੋਵੇ ਵਿਖਾ ਦੇਣ, ਕੋਈ ਹਸਪਤਾਲ ਬਣਾਇਆ ਹੋਵੇ ਉਹ ਦਿਖਾ ਦੇਣ, ਕੋਈ ਕਾਲਜ ਬਣਾਇਆ ਹੋਵੇ ਉਹ ਦਿਖਾ ਦੇਣ।
ਪ੍ਰਾਈਵੇਟ ਤਾਂ ਹੋਏ ਆ
ਕਾਲਜ ਕੀ ਪ੍ਰਾਈਵੇਟ ਮਤਲਬ?
ਕਾਲਜ।
ਹਾਂ, ਕਾਲਜ ਪ੍ਰਾਈਵੇਟ ਬਥੇਰੇ ਹੋ ਗਏ। ਕੋਈ ਕਚਹਿਰੀਆਂ ਵਿਖਾ ਦੇਣ ਵੀ ਆ ਅਸੀਂ ਨਵੇਂ, ਕੋਈ ਪੁਲ ਵਿਖਾ ਦੇਣ ਵੀ ਅਸੀਂ ਨਵਾਂ ਪੁਲ ਬਣਾਇਆ।
ਤੁਸੀਂ ਅੱਜ ਆ ਰਹੇ ਸੀ ਭਾਰੂ ਪੁਲੇ, ਉੱਥੇ ਨਵਾਂ ਨੀਂਹ ਪੱਥਰ ਰੱਖਿਆ ਸੀਗਾ, ਤੁਹਾਡੀਆਂ ਵੀ ਗੱਡੀਆਂ ਖੜਕਾ ਚੱਲੀਆਂ ਸੀ ਅੱਜ।
ਹਾਂ ਹੁਣ ਹਾਂ ਛੱਪੜ, ਹਾਂ ਛੱਪੜ, ਮੇਰੀਆਂ ਤਾਂ ਯਾਰ ਵੱਜ ਗਈਆਂ ਗੱਡੀਆਂ, ਨੁਕਸਾਨ ਹੋ ਗਿਆ।
ਤੁਸੀਂ ਉਧਰ ਵੇਹਦੇ ਆਉਂਦੇ ਸੀ, ਕਹਿੰਦੇ ਗੱਡੀਆਂ ਆਪ ਚ ਭਿੜ ਗਈਆਂ।
ਛੱਪੜ ਦੇ ਉੱਤੇ ਲੱਖ ਦਾ ਨੀਂਹ ਪੱਥਰ, ਪਾਈਪ ਦਾ ਜਿਹੜਾ ਨੀਂਹ ਪੱਥਰ ਹੈ ਉਹ ਆਦਰਨੀਆ ਮੰਤਰੀ ਰੱਖ ਰਿਹਾ।
ਹੂੰ
ਕਚਹਿਰੀਆਂ 'ਚ ਲੋਕ ਤੁਰੇ ਫਿਰਦੇ ਆ, ਜਿਹੜਾ ਇੱਥੋਂ ਦਾ ਡੀਸੀ ਆ ਉਹ ਇਹਨਾਂ ਦੇ ਨਾਲ ਚੌਕੀਦਾਰਾ ਕਰ ਰਿਹਾ। ਡਿਪਟੀ ਕਮਿਸ਼ਨਰ ਨੀਂਹ ਪੱਥਰ ਦੇ ਨਾਲ, ਛੱਪੜ ਦਾ ਨੀਂਹ ਪੱਥਰ, ਪਾਣੀ ਦੀ ਨਿਕਾਸੀ ਦਾ, ਔਰ ਨੀਂਹ ਪੱਥਰ ਤੇ ਨਾਂ ਕਿਹਦਾ? ਮੁੱਖ ਮੰਤਰੀ ਸਾਹਿਬ ਦਾ, ਅਮਨ ਅਰੋੜਾ, ਲਾਡੀ ਢੋਸ ਤੇ ਮੁਕਤਸਰ ਵਾਲੇ ਐਮਐਲਏ ਦਾ। ਗਿੱਦੜਬਾਹੇ ਦਾ ਕਿਸੇ ਦਾ ਨਾਂ ਹੀ ਨਹੀਂ, ਕਿਸੇ ਦਾ ਨਾਂ ਨਹੀਂ।
ਕਿਸੇ ਦਾ ਨਹੀਂ। ਫਿਰ ਚੋਣ ਕੌਣ ਲੜ ਰਿਹਾ?
ਅੱਛਾ ਦੂਜਾ ਸੁਣ ਲੈ ਨਵਾਂ ਸੁਪਨਾ, ਨਵੀਂ ਚੀਜ਼ ਦਾ ਨੀਂਹ ਪੱਥਰ ਰੱਖਦੇ ਆ ਜਾਂ ਜਦੋਂ ਪੂਰੀ ਹੋਵੇ ਉਹਦਾ ਰੱਖਦੇ ਆ?
ਹੂੰ
ਨਵੀਨੀਕਰਨ ਦਾ ਰੱਖੀ ਜਾਂਦੇ ਆ, ਸਟੇਡੀਅਮ ਦੇ ਨਵੀਨੀਕਰਨ ਦਾ ਅੱਜ ਗੁਰੂਸਰ ਰੱਖਿਆ, ਕੱਲ ਨੂੰ ਫੋਟੋ ਲੱਗੂ।
ਮਿਸਤਰੀ ਦਾ ਨਾਂ ਹੈਗਾ ਸੀ ਕੋਈ?
ਹਾਂਜੀ, ਮਿਸਤਰੀ ਦਾ ਨਾਮ, ਮਿਸਤਰੀ ਦਾ ਕਿਸੇ ਦਾ ਨਾਂ ਵੇਖਿਆ ਤੇ ਨਾਂ ਕਹਿੰਦੇ ਹੁੰਦੇ ਸੀ ਲੋਕਾਂ ਦੇ ਨਾਂ ਲੇਬਰ ਦੇ ਲਿਖਾਂਗੇ।
ਮਿਸਤਰੀ ਦਾ ਨਾਂ ਹੈਗਾ ਸੀ? ਹੂੰ
ਮੈਂ ਇੱਥੇ ਉਹਨੂੰ ਤਜਵੀਜ਼ ਦਿੱਤੀ ਹੈ ਇੱਕ, ਮੈਂ ਪੰਜ ਇੱਥੇ ਉਹ ਮੂਤਰਸ਼ਾਲਾ ਬਣਾਈਆਂ ਸੀ ਜਿਹੜੀਆਂ ਪੰਜ ਬਣਾਈਆਂ ਆਪਾਂ, ਇਹਨਾਂ ਨੇ ਪੰਜ ਪੰਜ ਛੇ ਛੇ ਲੱਖ ਦੇ ਉਦਘਾਟਨ ਕੀਤੇ ਆ। ਮੈਂ ਉਹਨਾਂ ਦੇ ਕੀਤੇ ਨਹੀਂ ਸੀ ਉਦਘਾਟਨ, ਨਾ ਹੀ ਮੈਨੂੰ ਆਦਤ ਹੈ ਬਹੁਤੇ ਉਦਘਾਟਨ ਕਰਨ ਦੀ, ਮੈਂ ਕੀਤੇ ਨਹੀਂ। ਮੈਂ ਇਹਨਾਂ ਨੂੰ ਤਜਵੀਜ਼ ਦਿੱਤੀ ਹੈ ਵੀ ਇਹਨਾਂ ਦੇ ਵੀ ਉਦਘਾਟਨ ਤੁਸੀਂ ਕਰ ਦਿਓ ਆ ਕੇ, ਮਾੜਾ ਮੋਟਾ ਇਹਨੂੰ ਰਿਪੇਅਰ ਦਾ ਪਾ ਦਿਓ ਨਾ ਕੋਈ ਦਸ ਦਸ ਹਜ਼ਾਰ ਦੇ, ਤੇ ਇਹ ਜਿਹੜੇ ਪਿਸ਼ਾਬ ਘਰ ਬਣਾਏ ਆ ਉਹਦਾ ਉਦਘਾਟਨ ਕਰ ਲਓ। ਇੱਕ ਪਾਸੇ ਮਿਨਿਸਟਰ ਸਾਹਿਬ ਖੜੇ ਹੋਣਗੇ, ਇੱਕ ਪਾਸੇ ਨਾਲ ਡੀਸੀ ਸਾਹਿਬ ਖੜੇ ਹੋਣਗੇ। ਬਣ ਸਕਦੀ ਹੈ ਗੱਲ। ਰਿਪੇਅਰ ਦਾ ਜਦੋਂ ਕਰੀ ਜਾਂਦੇ ਆ ਵੀ ਪੰਦਰਾਂ ਲੱਖ ਦੀ ਰਿਪੇਅਰ ਦੇ ਸਟੇਡੀਅਮ ਦਾ ਮੰਤਰੀ ਤੇ ਡੀਸੀ ਤੇ ਐਮਐਲਏ ਰੱਖੀ ਜਾਂਦੇ, ਹਾਂ, ਤੇ ਪਿਸ਼ਾਬ ਕਰਨ ਦਾ ਨਵੀਨੀਕਰਨ ਇਹਨੂੰ ਧਵਾ ਧੂ ਕੇ ਪੰਜਾਹ ਹਜ਼ਾਰ ਲਾ ਕੇ ਤੇ ਪੱਥਰ ਰੱਖ ਲੈਣ, ਸੱਚ ਤਾਂ ਲਾਇਆ ਹੀ ਨਹੀਂ।
ਕਹਿੰਦੇ ਆ ਵੋਟਾਂ ਲਈ ਲੀਡਰ ਬਹੁਤ ਕੁਝ ਕਰ ਜਾਂਦੇ ਆ, ਹੋ ਸਕਦਾ ਹੋ ਜੇ।
ਤੇ ਚੰਗੀ ਗੱਲ ਹੈ, ਮੈਂ ਤਾਂ ਇਹਨਾਂ ਨੂੰ ਕਹਿਣਾ ਇਹ ਕਰ ਲਓ, ਵੱਖਰਾ ਇੱਕ ਨਜ਼ਾਰਾ ਹੋਊਗਾ।
ਹੂੰ ਸੀਟ ਸਵਾਦ ਕਿਵੇਂ ਆਊਗਾ? ਵੜਿੰਗ ਕਹਿੰਦੇ ਕਿ ਸਵਾਦ ਬਹੁਤ ਲੈਂਦਾ ਇਲੈਕਸ਼ਨਾਂ ਦੇ ਵਿੱਚ, ਬਾਦਲ ਪਰਿਵਾਰ ਆਵੇ, ਡਿੰਪੀ ਢਿੱਲੋਂ, ਆਮ ਆਦਮੀ ਪਾਰਟੀ ਤੋਂ ਹੋਰ ਚਿਹਰਾ ਚਾਹੁੰਦੇ ਹੋ, ਮਨਪ੍ਰੀਤ ਬਾਦਲ ਵੀ ਚਾਹੁੰਦੇ ਹੋ ਜਾਂ ਕਿਵੇਂ?
ਸਵਾਦ ਆ ਜੇ ਮਨਪ੍ਰੀਤ ਵੀ ਆ ਜੇ ਤੇ ਬਾਦਲ ਸੁਖਬੀਰ ਵੀ ਆ ਜੇ ਕਿਤੇ।
ਪੱਕੀ ਗੱਲ ਹੈ।
ਮੈਂ ਕਿਹਾ ਯਾਰ ਕੈਨੇਡਾ ਬੈਠੇ ਵਾਲੇ ਜੇ ਸਾਰੇ ਸੀਰੀਅਲ ਛੱਡ ਕੇ ਫਿਲਮਾਂ ਵੇਖ ਵੇਖ ਛੱਡ ਕੇ ਜੇ ਗਿੱਦੜਬਾਹਾ ਨਾ ਵੇਖਿਆ ਕਰਨ ਤਾਂ ਮੈਨੂੰ ਕਹਿ।
ਤੇ ਫਿਰ ਕਿਉਂਕਿ ਐਤਕੀ ਤੁਸੀਂ ਵੀ ਉਧਰ ਲੁਧਿਆਣੇ ਵਾਲੇ ਨੂੰ,
ਪਰ ਉਹ ਰਲੇ ਵੇ, ਉਹਨਾਂ ਨੇ ਲੜਨਾ ਨਹੀਂ ਆਮਣੇ ਸਾਹਮਣੇ।
ਪੱਕੀ ਗੱਲ, ਕਿਉਂਕਿ ਉਧਰੋਂ ਬੀਜੇਪੀ ਆ, ਉਧਰੋਂ ਅਕਾਲੀ ਦਲ ਦਾ ਪ੍ਰਧਾਨ ਆ।
ਮੈਂ ਤਾਂ ਆਖਿਆ, ਮੈਂ ਉਹਨਾਂ ਨੂੰ ਆਖਿਆ, ਰਾਏ ਦਿੱਤੀ ਬਾਦਲ ਪਰਿਵਾਰ ਨੂੰ, ਮੈਂ ਕਿਹਾ ਜਿਹੜਾ ਚੋਰੀ ਛਿਪੇ ਖੇਡਦੇ ਹੋ ਨਾ, ਇਹ ਲੁਕਣ ਮੀਚੀ ਲੋਕਾਂ ਨੂੰ ਪਸੰਦ ਨਹੀਂ।
ਹੂੰ ਹੂੰ
ਕੈਪਟਨ ਅਮਰਿੰਦਰ ਸਿੰਘ ਦਾ ਮੈਂ ਵਿਰੋਧੀ ਰਿਹਾ,
ਹੂੰ
ਲੇਕਿਨ ਉਹ ਰੂਸਾ ਮੈਡਮ ਨਾਲ ਯਾਰੀ ਸੀਗੀ ਤਾਂ ਉਹ ਰੱਖਦਾ ਸੀ, ਉਹ ਕਹਿੰਦਾ ਹੈਗੀ ਆ
ਜਿਹੜਾ ਠੋਕ ਵਜਾ ਕੇ ਚੱਲੇ।
ਯਾਰ। ਜੇ ਤੁਹਾਡੀ ਭਰਾਵਾਂ ਦੀ ਗੱਲਬਾਤ ਹੋ ਗਈ ਹੈ, ਲੋਕ ਰੌਲਾ ਪਾਈ ਜਾਂਦੇ, ਉੱਨੀ ਚ ਹੋ ਗਈ ਸੀ ਜਦੋਂ ਮੈਨੂੰ ਹਰਾਇਆ ਤੁਸੀਂ ਬਠਿੰਡੇ, ਤਾਂ ਕਹਿ ਦਿਓ ਯਾਰ ਇੱਕ ਬੰਦਾ ਸੀਟ ਛੱਡ ਦੇ, ਕਿਉਂ ਐਵੇਂ ਲੁਕਣ ਮੀਚੀ ਖੇਡੀ ਜਾਂਦੇ ਹੋ?
ਹੂੰ
ਪਰ ਜੇ ਦੋਵੇਂ ਲੜਨ,
ਹੂੰ
ਹਾਏ ਰੱਬਾ ਸੱਚੇ ਪਾਤਸ਼ਾਹ, ਬੋਰੀ ਵਾਲੇ ਬਾਬਾ, ਜੇ ਕਿਤੇ ਲੜਨ ਤਾਂ ਫਿਰ ਰਾਜਾ ਵੜਿੰਗ ਇਕਵੰਜਾ ਸੌ ਰੁਪਏ ਦੀ ਸੁੱਖ ਸੁੱਖੂ ਤੇ ਹਰਮੰਦਰ ਸਾਹਿਬ ਜਾ ਕੇ ਮੱਥਾ ਟੇਕ ਕੇ ਨਤਮਸਤਕ ਹੋ ਕੇ ਅਰਦਾਸ ਕੀ ਜੇ ਕਿਤੇ ਦੋਵੇਂ ਆਮਣੇ ਸਾਹਮਣੇ।
ਹੂੰ ਫਿਰ ਕੰਮ
ਗੱਲ ਯਾਰ, ਗੱਲ ਜਿੱਤਾਂ ਹਾਰਾਂ ਦੀ ਨਹੀਂ ਹੁੰਦੀ ਬ੍ਰਦਰ, ਗੱਲ ਲੜਾਈਆਂ ਦੀ ਹੁੰਦੀ।
ਹੂੰ ਫਿਰ ਕਾਂਗਰਸ ਤੋਂ ਕਿਹੜਾ ਚਿਹਰਾ ਹੋਊਗਾ?
ਇਹ ਤਾਂ ਕਾਂਗਰਸ ਵੀ ਕੋਈ,
ਨਹੀਂ ਨਹੀਂ, ਫਿਰ ਜਦੋਂ ਐਡਾ ਗਰਮ ਹੋ ਜਾਊਗਾ, ਤੁਸੀਂ ਤਾਂ ਲੁਧਿਆਣੇ ਹੋ,
ਅਸੀਂ ਗਰਮ ਹੀ ਰੱਖਾਂਗੇ, ਅਸੀਂ ਠੰਡੇ ਵਾਲੇ ਲੱਗਦੇ ਵੀ ਅਸੀਂ।
ਨਹੀਂ ਲੱਗਦੇ ਨਹੀਂ, ਮੈਂ ਤਾਂ ਹੀ ਤਾਂ ਗਰਮ ਇੰਟਰਵਿਊ ਰੱਖ ਰਿਹਾ ਨਾ, ਫਿਰ ਉਦਾਂ ਹੀ ਹੋਵੇ।
ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਜੇ ਕਿਤੇ ਦੋਵੇਂ ਆ ਜਾਣ ਨਾ, ਕਿਆ ਬਾਤ।
ਹੂੰ ਜਿਹੜਾ ਅਕਾਲ ਤਖਤ ਸਾਹਿਬ ਤੋਂ ਫੈਸਲਾ ਆਇਆ, ਉਹਨਾਂ ਨੂੰ ਤਨਖਾਹੀਆ ਵੀ ਲਾ ਦਿੱਤਾ, ਉਹ ਇਲੈਕਸ਼ਨ ਸ਼ਾਇਦ ਨਾ ਲੜ ਸਕਦੇ।
ਕਿਹੜਾ ਅਕਾਲ ਤਖਤ ਸਾਹਿਬ ਤੋਂ ਸਾਡੇ, ਅਸੀਂ ਅਕਾਲ ਤਖਤ ਸਾਹਿਬ ਦਾ ਸਨਮਾਨ ਕਰਦੇ ਹਾਂ, ਉਹ ਤਾਂ ਇਹਨਾਂ ਨੇ ਜੋ ਅਕਾਲ ਤਖਤ ਸਾਹਿਬ ਨੂੰ ਕਿਹਾ ਉਹਨਾਂ ਨੇ ਕਰਤਾ।
ਹੂੰ
ਇਹ ਬਾਈ ਬਚਣਾ ਚਾਹੁੰਦਾ ਹੈ, ਤਨਖਾਹੀਆ ਕਰਾਰ ਹੋ ਕੇ ਦਰਬਾਰ ਇਲੈਕਸ਼ਨ ਤੋਂ ਬਚਣਾ ਚਾਹੁੰਦਾ।
ਵੀ ਨਾ ਲੜਿਆ ਜਾਵੇ।
ਅੱਠ ਨੌਂ ਸਾਲ ਤਾਂ ਤਨਖਾਹੀਆ ਕਰਾਰ ਨਹੀਂ ਦਿੱਤਾ, ਨਾ ਕਿਸੇ ਨੇ ਚਿੱਠੀ ਲਿਖੀ, ਨਾ ਕਿਸੇ ਨੇ ਮਾਫੀ ਮੰਗੀ, ਨਾ ਤਨਖਾਹੀਆ ਕਰਾਰ ਦਿੱਤਾ। ਅਚਨਚੇਤ ਕਿਉਂ? ਕਿਉਂਕਿ ਇਹ ਕਿਸੇ ਨੇ ਕਮਲੇ ਨੇ ਰਾਏ ਦਿੱਤੀ ਸੁਖਬੀਰ ਸਿੰਘ ਬਾਦਲ ਨੂੰ ਵੀ ਐ ਕਰ, ਅਕਾਲ ਤਖਤ ਤੋਂ ਜਾ, ਚਿੱਠੀ ਲਿਖ, ਉਹਨਾਂ ਨੂੰ ਕਹਿ ਤੈਨੂੰ ਤਨਖਾਹੀਆ ਕਰਾਰ ਦੇਣ, ਖਬਰ ਹੈ ਤੈਨੂੰ ਲੋਕ ਮਾਫ ਕਰ ਦੇਣਗੇ।
ਪਰ ਉਹ ਬਾਗੀ ਤਾਂ ਪਰ ਬਾਗੀ ਤਾਂ ਅੱਛਾ,
ਮਾਫ ਗਲਤੀ ਦੀ ਹੁੰਦੀ ਹੈ, ਗੁਨਾਹਾਂ ਦੀ ਮਾਫੀ ਨਹੀਂ ਹੁੰਦੀ ਸੁਖਬੀਰ ਜੀ। ਜੋੜੇ ਤਾਂ ਰੋਜ਼ ਲੋਕ ਝਾੜਦੇ, ਤਨਖਾਹੀਆ ਕੀ ਫਾਈਲ ਆਤਾ ਲਾਉਣ ਇਹ ਗੱਲ ਅਕਾਲ ਤਖਤ ਸਾਹਿਬ ਕਿ ਅੱਜ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਕਦੇ ਚੁਣਾਵ ਨਹੀਂ ਲੜੇਗਾ ਜ਼ਿੰਦਗੀ 'ਚ, ਅਗਲੇ ਗਿਆਰਾਂ ਸਾਲ ਚੁਣਾਵ ਨਹੀਂ ਲੜੇਗਾ, ਅਗਲੇ ਪੰਜ ਸਾਲ ਚੁਣਾਵ ਨਹੀਂ ਲੜੇਗਾ।
ਹੂੰ
ਇਹ ਤਾਂ ਹੁੰਦੀ ਹੈ ਕੋਈ ਸਜ਼ਾ।
ਹਜੇ ਤਾਂ ਵੇਟਿੰਗ ਹੈ ਨਾ।
ਲੈ ਵੀ ਅਸੀਂ ਤਾਂ ਆਪਦੀ ਸ਼ਰਧਾ ਨਾਲ ਹੀ ਬੂਟ ਝਾੜਨ ਜਾ ਵੜੇ ਨੇ, ਆਪਦੀ ਸ਼ਰਧਾ ਨਾਲ ਹੀ। ਰਾਹੁਲ ਗਾਂਧੀ ਗਿਆ ਸੀ, ਕੋਈ ਤਨਖਾਹੀਆ ਕਰਾਰ ਕੀਤਾ ਸੀ? ਤਿੰਨ ਦਿਨ ਲਾਏ ਉਹਨੇ, ਭਾਂਡੇ ਮਾਂਜੇ, ਜੁੱਤੇ ਝਾੜੇ, ਲੰਗਰ ਦੀ ਸੇਵਾ ਕੀਤੀ, ਪਾਣੀ ਦੀ ਸੇਵਾ ਕੀਤੀ, ਪਾਲਕੀ ਸਾਹਿਬ ਦੀ ਸੇਵਾ ਕੀਤੀ।
ਹੂੰ ਹੂੰ
ਲੈ ਇਹ ਗੁਨਾਹ ਕਰਕੇ ਤੇ ਆਹ ਸੇਵਾ ਕਰਕੇ ਬਚਣਾ ਚਾਹੁੰਦੇ।
ਹੂੰ
ਤੁਹਾਨੂੰ ਲੱਗਦਾ ਕਿ ਰੱਬ ਮਾਫ ਕਰ ਦੂਗਾ?
ਪਰ ਹੋ ਸਕਦਾ ਹਜੇ ਫੈਸਲਾ ਇਦਾਂ ਦਾ ਆ ਜਾਵੇ, ਹਜੇ ਤਾਂ ਵੇਟਿੰਗ ਹੈ ਨਾ ਇਸ ਚੀਜ਼ ਦੀ।
ਔਰ ਕਿਹੜਾ ਫੈਸਲਾ?
ਲਾ ਦੇਣ ਵੀ ਦੋ ਸਾਲ ਚਾਰ ਸਾਲ ਤੱਕ ਇਲੈਕਸ਼ਨ ਨਹੀਂ ਲੜ ਸਕਦੇ।
ਇੰਨੀ ਜਾਣ ਹੈ ਨਹੀਂ
ਇਹਨਾਂ 'ਚ ਕਿ ਉਹਨਾਂ 'ਚ?
ਉਹਨਾਂ 'ਚ ਵੀ ਹੈ ਨਹੀਂ, ਉਹ ਤਾਂ ਇਹਨਾਂ ਦੀ ਇਹਨਾਂ ਦੇ ਇਸ਼ਾਰੇ ਤੇ ਚੱਲਦੇ ਆ। ਉਹ ਜੇ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਮੌਰ ਸੰਸਥਾ ਸਿਰ ਝੁਕਦਾ,
ਹੂੰ
ਜੇ ਬਾਦਲ ਸਾਹਿਬ ਹਰੀ ਜਾਂ ਅਕਾਲ ਤਖਤ ਸਾਹਿਬ ਨੂੰ ਇਸ ਤਰ੍ਹਾਂ ਬੰਦੀ ਨਾ ਬਣਾਉਂਦੇ ਤੇ ਅੱਜ ਮੇਰੇ ਸਿੱਖਾਂ ਦੀ ਗੱਲ ਹੀ ਹੋਰ ਹੋਣੀ ਸੀ ਯਾਰ।
ਹੂੰ
ਅੱਜ ਜਿਹੜੀ ਮਾਈਗ੍ਰੇਸ਼ਨ ਹੋ ਰਹੀ ਹੈ, ਰੌਲਾ ਪਾਉਂਦੇ ਜਾਂ ਹੋਰ ਚੀਜ਼ਾਂ ਦੀ ਗੱਲ ਕਰਦੇ, ਲੋਕ ਧਰਮ ਪਰਿਵਰਤਨ ਕਰ ਰਹੇ ਹੈ।
ਹੂੰ
ਲੋਕਾਂ ਦੇ ਮੁੰਡਿਆਂ ਨੇ ਵਾਲ ਕਟਾਤੇ, ਪੰਜਾਬ 'ਚ ਪਤਾ ਨਹੀਂ ਲੱਗਦਾ ਸਿੱਖੀ ਦਾ ਸਰੂਪ ਬਹੁਤ ਥੋੜਾ ਰਹਿ ਗਿਆ। ਜੇ ਕਿਤੇ ਅਕਾਲ ਤਖਤ ਸਾਹਿਬ ਨੂੰ ਬਾਦਲ ਸਾਹਿਬ ਤੋਂ ਛੁਡਵਾ ਲਿਆ ਜਾਂਦਾ ਤੇ ਕਿਆ ਬਾਤਾਂ ਸੀ ਯਾਰ। ਸਿੱਖ ਤਾਂ ਸਿੱਖ। ਔਰ ਰਾਤ ਮੈਂ ਕੇਸਰੀਆ ਫਿਲਮ ਵੇਖ ਰਿਹਾ ਸੀ, ਉਹ ਸਾਰਾਗੜ੍ਹੀ ਦੀ ਲੜਾਈ।
ਹੂੰ ਬਿਲਕੁਲ।
ਸੋ ਐਡੀ ਮਤਲਬ ਕਿ ਕਹਿਣ ਦਾ ਮਤਲਬ ਰਾਤ ਗਿਆਰਾਂ ਵਜੇ ਤਾਈਂ ਫਿਲਮ ਵੇਖੀ ਮੈਂ,
ਓਕੇ,
ਉਹ ਕੁਦਰਤੀ ਯਾਦ ਆ ਗਈ, ਉਹ ਸਿੱਖਾਂ ਸਿੱਖਾਂ ਦੀ ਗੱਲ ਆ ਸੀ।
ਉਹ ਬੜੀ ਤਗੜੀ ਪਿਕਚਰ ਆ। ਹੂੰ
ਇਹਨਾਂ ਨੇ ਤਾਂ ਕੌਮ ਦਾ ਯਾਰ, ਇਹਨਾਂ ਨੇ ਸਾਡਾ ਬੇੜਾ ਬਹਾਤਾ ਯਾਰ ਇਹਨਾਂ ਨੇ। ਕਿਉਂ? ਕਿਉਂਕਿ ਜਥੇਦਾਰ ਦੇ ਪੈਰਾਂ 'ਚ ਜੰਜੀਰਾਂ ਪਾਈਆਂ ਹੁੰਦੀਆਂ ਸੀਗੀਆਂ ਬਾਦਲ ਵਾਲਿਆਂ ਦੀਆਂ,
ਹੂੰ
ਉਹ ਖੜਕਾਉਂਦੇ ਸੀ ਤਾਂ ਉਹ ਜੰਜੀਰ ਹਿਲਦੀ ਸੀ। ਜੋ ਚਾਹਿਆ ਇਹਨਾਂ ਨੇ ਉਹ ਕਰਾਇਆ।
ਹੂੰ
ਸਾਰੀਆਂ ਜਿਹੜੀਆਂ ਹੁਣ ਭੁੱਲਾਂ ਦੀ ਗੱਲ ਦੀ ਗੱਲ ਕਰਦੇ ਐ, ਉਹ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਤੋਂ ਹੀ ਹੁਕਮਨਾਮੇ ਤੇ ਫਰਮਾਨ ਜਾਰੀ ਕਰਵਾਏ।
ਜਿਹੜਾ ਨਹੀਂ ਬਣਦਾ ਸੀ ਉਹਨੂੰ ਬਦਲ ਦਿੱਤਾ ਜਾਂਦਾ ਸੀ।
ਹੂੰ
ਕਿਉਂ ਨਹੀਂ ਬਣਦਾ ਪੋਪ ਵਾਂਗ ਸਾਡਾ ਅਕਾਲ ਤਖਤ ਦਾ ਜਥੇਦਾਰ ਕਿ ਸਾਰੇ ਧਰਮਾਂ ਦੇ ਲੋਕਾਂ ਨੂੰ ਸੱਦ ਕੇ ਇੱਕ ਵਾਰੀ ਅਸੀਂ ਅਕਾਲ ਤਖਤ ਦਾ ਜਥੇਦਾਰ ਬਣਾ ਦਈਏ, ਜਿਹੜਾ ਰਹਿੰਦੀ ਦੁਨੀਆ ਤੱਕ ਰਹੇਗਾ। ਇਹ ਤਾਂ ਡੂਢ ਸਾਲ ਬਾਅਦ ਅਕਾਲ ਤਖਤ ਦਾ ਜਥੇਦਾਰ ਬਦਲ ਦਿੰਦੇ, ਜੇ ਇਹਨਾਂ ਨੂੰ ਨਹੀਂ ਪਸੰਦ ਆਉਂਦਾ ਤਾਂ ਛੇ ਮਹੀਨੇ ਬਾਅਦ ਵੀ ਬਦਲ ਦਿੰਦੇ।
ਹੂੰ
ਇਹ ਲੋਕਾਂ ਨੂੰ ਸਮਝ ਆ ਗਈ ਹੈ ਜਨਾਬ, ਇਹ ਸਾਰਾ ਕੁਝ ਤਾਣਾ ਬਾਣਾ ਰਲਿਆ ਹੋਇਆ ਹੈ। ਹੁਣ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਸ ਜਗ੍ਹਾ ਨੂੰ ਆਪਦੇ ਆਪਦੇ ਸਿਸਟਮ ਨਾਲ ਚਲਾਓਗੇ ਤੇ ਤੁਹਾਡਾ ਸਤਿਆਨਾਸ਼ ਹੀ ਹੋਣਾ ਹੈ। ਇੱਕ ਐਮਐਲਏ ਰਹਿ ਗਿਆ, ਉਹ ਵੀ ਰਿਸ਼ਤੇਦਾਰ, ਸਾਡੀ ਭੈਣ ਮਜੀਠੀਆ ਸਾਹਿਬ ਦੇ ਘਰ ਵਾਲੀ, ਇੱਕ ਸੌ ਸਤਾਰਾਂ ਚੋਂ ਇੱਕ,
ਹੂੰ
ਉਹ ਵੀ ਰਿਸ਼ਤੇਦਾਰੀ ਹੈ, ਮਜਬੂਰੀ ਜਾ ਨਹੀਂ ਸਕਦੀ ਹੋਣੀ ਵਿਚਾਰੀ, ਹੈ ਹੀ ਨਹੀਂ।
ਇਹ ਅਲੀ ਸਾਹਿਬ
ਪੁੱਛ ਲਾ ਅਕਾਲੀ ਦਲ ਚ ਹੈ,
ਜਿਹੜੇ ਬਾਗੀ ਹੋਏ ਆ ਉਹਨਾਂ
ਪੁੱਛ ਲਾ ਵੀ ਸੁਖਬੀਰ ਨਾਲ ਹੈ।
ਜਿਹੜੇ ਬਾਗੀ ਹੋਏ ਆ ਕਿਤੇ ਨਾ ਕਿਤੇ ਗੁਨਾਹਾਂ ਦੇ ਵਿੱਚ ਉਹਨਾਂ ਦਾ ਵੀ ਨਾਂ ਆਉਂਦਾ, ਤਨਖਾਹੀਏ ਤਾਂ ਉਹ ਵੀ ਹੋ ਗਏ ਆ।
ਛੱਡੋ ਯਾਰ, ਉਹ ਤਾਂ ਜਦੋਂ ਮੁਖੀ ਕੌਣ ਸੀਗਾ, ਤਨਖਾਹੀਆ, ਉਹ ਤਾਂ ਐਵੇਂ ਉਹਨਾਂ ਨੂੰ ਜਾ ਕੇ ਮਾਫੀ ਮੰਗ ਕੇ ਕਿਸੇ ਨੇ ਦਸਤੀ ਸਟ੍ਰੈਟਜੀ, ਸਿਆਣੇ ਨੇ, ਕੋਈ ਬੁੱਧੀਜੀਵ ਨੇ, ਉਹ ਨਹੀਂ ਚੱਲਣੀ ਕਿ ਜਾ ਤੇ ਵਾਇਆ ਅਕਾਲ ਅਕਾਲ ਤਖਤ ਦੇ ਥਰੂ ਤੂੰ ਫਿਰ ਫ੍ਰੀ ਹੋ ਕੇ ਤੇ ਉੱਥੇ ਤਨਖਾਹੀਆ ਸੇਵਾ ਕਰਕੇ ਤੈਨੂੰ ਲੋਕ ਮਾਫ ਕਰ ਦੇਣਗੇ।
ਉਹਦੇ ਵਿੱਚ ਤਾਂ ਫਿਰ ਮਨਪ੍ਰੀਤ ਬਾਦਲ ਵੀ ਹੈ,
ਕਦੇ ਐਂ ਕਰਦੇ ਬੱਜਰ ਗੁਨਾਹ ਕੀਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਦੋ ਸੌ ਵੀਹ ਵਾਰ ਕੇ ਚਾਲੀ ਵਾਰ ਸਾਡੇ ਪਿਓ ਦੀ ਬੇਅਦਬੀ ਹੋਈ, ਮਿਲ ਹੀ ਰਿਹਾ।
ਉਹਦੇ 'ਚ ਮਨਪ੍ਰੀਤ ਬਾਦਲ ਵੀ ਰਹੇ, ਪਰ ਕੈਪਟਨ ਅਮਰਿੰਦਰ ਸਿੰਘ ਨੇ ਇਨਸਾਫ ਵੀ ਨਹੀਂ ਦਿੱਤਾ। ਕਾਂਗਰਸ ਦੀ ਸਰਕਾਰ ਰਹੀ, ਤੁਸੀਂ ਵੀ ਐਮਐਲਏ ਸੀ, ਇਸ ਚੀਜ਼ ਦਾ ਵੀ ਲੋਕਾਂ 'ਚ ਰੋਸ ਹੈ।
ਅਮਰਿੰਦਰ ਸਿੰਘ ਅਮਰਿੰਦਰ ਸਿੰਘ ਇਨਸਾਫ, ਉਹ
ਕੁੰਵਰ ਵਿਜੇ ਪ੍ਰਤਾਪ ਨੇ ਵੀ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹੀ ਕਿ ਕਿਤੇ ਨਾ ਕਿਤੇ ਨਾ ਇਨਸਾਫ ਦੇਣ ਵਾਲੇ ਦੂਜੇ ਸਾਈਡ ਬੈਠੇ ਅੱਜ।
ਅਮਰਿੰਦਰ ਸਿੰਘ ਦਾ ਹੋਇਆ ਕੀ ਫਿਰ? ਰੋਲਿਆ ਕਿ ਨਹੀਂ ਲੋਕਾਂ ਨੇ?
ਹੂੰ
ਬੰਦੇ ਨੇ ਤਾਂ ਜਾਣਾ ਕੀ ਹੈ, ਕੋਈ ਜਾਨਵਰ ਵੀ ਨਹੀਂ ਉਹਦੀ ਕੋਠੀ ਦੇ ਅੱਗੋਂ ਨਹੀਂ ਲੰਘਦਾ ਵੇਖ ਦਾ।
ਆਪਣਾ ਵਾਹ ਘੱਟ ਪੈਂਦਾ ਉਧਰਲੇ ਪਾਸੇ।
ਮੈਂ ਕਿਹਾ ਉਧਰ ਫਿਰ ਮੈਂ ਆਪਾਂ ਗੱਡੀ ਲੈ ਕੇ ਕੱਲ ਨੂੰ ਕਿਸੇ ਵੇਲੇ ਚੱਲ ਵੜਦੇ ਹਾਂ, ਸਿਸਵਾ ਫਾਰਮ ਬਣਾਇਆ, ਮੈਂ ਕਿਹਾ ਖਾਲੀ ਨਹੀਂ ਪਿਆ, ਪਤਾ ਹੀ ਨਹੀਂ ਹੈ, ਪਸ਼ੂ ਵੀ ਨਹੀਂ ਲੰਘਦਾ ਉੱਥੋਂ।
ਹੂੰ ਖਾਲੀ ਪਿਆ। ਤੁਸੀਂ ਲੋਕ ਸਭਾ ਦੇ ਵਿੱਚ ਹੋ, ਲੋਕ ਸਭਾ ਦੇ ਵਿੱਚ ਇਹ ਮੁੱਦਾ ਉਠਾ ਰਹੇ ਹੋ ਕਿ ਇਨਸਾਫ ਮਿਲ ਜੇ ਲੋਕਾਂ ਨੂੰ?
ਕਾਹਦਾ?
ਆਹ ਹੀ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਚੀਜ਼ ਨੂੰ ਲੈ ਕੇ ਤਨਖਾਹੀਏ ਲੱਗੇ ਜਾਂ ਸਾਰਾ ਕੁਝ ਹੋਇਆ,
ਬਹੁਤ ਸਾਰੇ ਜਿਹੜੇ ਇਹ ਇਸ਼ੂ ਹੈਗੇ ਆ, ਨਹੀਂ ਇਹਦਾ ਤਾਂ ਨਹੀਂ ਮੈਂ ਇਹਦਾ ਕੀ ਉਹ ਕਰਨਾ, ਬਟ ਹਾਂ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲਈ ਹਮੇਸ਼ਾ ਅਸੀਂ ਖੜੇ ਹਾਂ ਔਰ ਖੜੇ ਰਵਾਂਗੇ।
ਜਿਵੇਂ ਉੱਥੋਂ ਨਹਿਰ ਨਿਕਲ ਰਹੀ ਹੈ ਤੇ ਨਹਿਰ ਦੀ ਕੋਈ ਨਕਸ਼ਾ ਆਇਆ, ਉੱਥੇ ਗੁਰਦੁਆਰਾ ਸਾਹਿਬ ਆ ਬਠਿੰਡਾ ਆ ਸੌਰੀ ਫਰੀਦਕੋਟ ਸ਼ਹਿਰ ਵਿੱਚ ਆਉਂਦਾ, ਜਾਂ ਇਸ ਚੀਜ਼ ਨੂੰ ਲੈ ਕੇ ਲੋਕ ਖੁਸ਼ ਹੈਗੇ ਇਸ ਚੀਜ਼ ਨੂੰ ਲੈ ਕੇ ਨਹਿਰ?
ਉਹ ਬਾਈ ਜੀ, ਨਾ ਨਕਸ਼ਾ ਆਉਣਾ,
ਹੂੰ
ਨਾ ਨਹਿਰ ਨਿਕਲਣੀ ਹੈ, ਨਾ ਮੁੰਡਾ ਜੰਮੇ ਤੇ ਨਾ ਤੜਾਗੀ ਬੰਨਣ।
ਹੂੰ ਹੂੰ
ਮੇਰੀ ਗੱਲ ਯਾਦ ਰੱਖਿਓ, ਇਹ ਮਾਨ ਸਾਹਿਬ ਦੇ ਲਾਰੇ ਤੇ ਵਿਆਹੇ ਵੀ ਕੁਵਾਰੇ।
ਠੀਕ ਹੈ। ਹੂੰ
ਵਾਹ ਨੀ ਭਗਵੰਤ ਮਾਨ ਸਰਕਾਰੇ, ਤੂੰ ਦਿਨੇ ਵਿਖਾਤੇ ਤਾਰੇ। ਜੇ ਜੇ ਮਾਂ ਦੇ ਮਾਂ ਦੇ ਪੁੱਤ ਜੇ ਜਲੰਧਰ ਜਾਂਦੇ ਕਹਿੰਦੇ ਲੈ ਲਿਆ ਕਰ, ਹਰਾ ਪੈਨ ਨੂੰ ਵੀ ਦੇ ਦਿਓ।
ਭਗਵੰਤ ਮਾਨ ਸਾਹਿਬ। ਹੂੰ
ਜੇ ਗਿੱਦੜਬਾਹੇ ਆਉਂਦੇ ਕਹਿੰਦੇ ਤੇਰਾ ਵੀ ਹਰਾ ਪੈਨ ਹੈ।
ਇੱਥੇ ਵੀ ਕਰ।
ਚਾਰ ਬਾਈ ਇਲੈਕਸ਼ਨ ਹੈ, ਜਿੱਥੇ ਜਾਂਦੇ ਚਾਰੇ ਮੰਤਰੀ ਬਣਾਤੇ।
ਕਾਗਜ਼ਾਂ 'ਚ, ਤੇ ਚਾਰ ਪਹਿਲਾਂ ਆਪਦੇ ਦੀ ਛੁੱਟੀ ਕਰਨਗੇ,
ਹੂੰ ਹੂੰ
ਫੇਰ ਹੀ ਚਾਰ ਬਣਨਗੇ। ਐਵੇਂ ਰਬੜ ਦੇ ਮੁੰਡੇ, ਲੱਕੜ ਦੇ ਮੁੰਡੇ ਦੇਈ ਜਾਂਦੇ।
ਹੂੰ
ਲੋਕ ਸਭ ਜਾਣਦੇ ਆ ਕਿੱਥੇ ਆਟਾ, ਕਿੱਥੇ ਹਜ਼ਾਰ ਰੁਪਿਆ, ਕਿੱਥੇ ਨਸ਼ਾ ਬੰਦ, ਕਿੱਥੇ ਪੱਚੀ ਸੌ ਰੁਪਿਆ, ਕਿੱਥੇ ਹੈ ਆਮ ਕਲਚਰ।
ਹੂੰ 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 ਸ਼ਾਇਦ ਕਿਤੇ ਸ਼ੁਰੂ ਹੋਣਾ। ਹੂੰ
ਲੋਕ ਸਭ ਜਾਣਦੇ, ਇਹ ਪਬਲਿਕ ਹੈ, ਸਭ ਜਾਣਦੀ ਹੈ। ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।